ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ। ਫਸਟ ਆਫ ਆਲ, ਸਭ ਤੋਂ ਪਹਿਲਾਂ ਪਹਿਲਾ ਕੁਰਿੰਥੀਆਂ ਨਵੇਂ ਨੇਮ ਦੇ ਵਿੱਚ ਉਹਦਾ ਸੋਲਾਂ ਨੰਬਰ ਅਧਿਆਇ ਤੇ ਉਹਦੀ ਇੱਕ ਨੰਬਰ ਪੰਕਤੀ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਹੁਣ ਉਸ ਚੰਦੇ ਦੇ ਵਿਖੇ ਜਿਹੜਾ ਸੰਤਾਂ ਲਈ ਹੈ, ਜਿਵੇਂ ਮੈਂ ਗਲਾਤੀਆਂ ਦੀ ਕਲੀਸਿਆ ਨੂੰ ਆਗਿਆ ਦਿੱਤੀ ਸੀ, ਤਿਵੇਂ ਤੁਸੀਂ ਵੀ ਕਰੋ। ਹਰ ਹਫਤੇ ਦੇ ਪਹਿਲੇ ਦਿਨ ਤੁਹਾਡੇ ਵਿੱਚੋਂ ਹਰੇਕ ਆਪਣੀ ਔਕਾਤ ਅਨੁਸਾਰ ਵੱਖ ਕਰਕੇ ਆਪਣੇ ਕੋਲ ਰੱਖ ਛੱਡੇ, ਭਈ ਜਦ ਮੈਂ ਆਵਾਂ ਤਦ ਉਗਰਾਹੀ ਨਾ ਕਰਨੀ ਪਵੇ। ਹਾਲੇਲੂਇਆ। ਇੱਥੇ ਪ੍ਰਭੂ ਦਾ ਦਾਸ, ਪ੍ਰਭੂ ਯੀਸੂ ਮਸੀਹ ਦਾ ਚੇਲਾ ਗੱਲ ਕਰ ਰਿਹਾ ਆ। ਪ੍ਰਭੂ ਯੀਸੂ ਮਸੀਹ ਜੀ ਦੇ ਉਠਾ ਲਏ ਜਾਣ ਦੇ ਬਾਅਦ ਜਦੋਂ ਪਰਮੇਸ਼ਵਰ ਦੇ ਪਿੱਛੇ ਚੱਲਣ ਵਾਲੇ ਲੋਕ, ਪ੍ਰਭੂ ਦੀ ਬਾਣੀ ਨੂੰ ਫੋਲੋ ਕਰਨ ਵਾਲੇ ਲੋਕ, ਪ੍ਰਭੂ ਦੇ ਸਿਧਾਂਤਾਂ ਦੇ ਅਨੁਸਾਰ ਚੱਲਣ ਵਾਲੇ ਲੋਕ ਸੰਗਤੀ ਕਰਦੇ ਆ, ਇਹ ਉਦੋਂ ਦੀ ਗੱਲ ਆ ਜਿਹੜੀਆਂ ਫਸਟ ਚਰਚਿਸ ਸੀਗੀਆਂ ਉਸ ਵੇਲੇ ਦੀ ਗੱਲ ਆ। ਫਸਟ ਸੈਂਚੁਰੀ ਦੀਆਂ ਜਿਹੜੀਆਂ ਚਰਚਿਸ ਸੀਗੀਆਂ, ਇਹ ਉਦੋਂ ਦੀ ਗੱਲ ਆ। ਤਾਂ ਇੱਥੇ ਪ੍ਰਭੂ ਦਾ ਦਾਸ ਕਹਿੰਦਾ ਕਹਿੰਦਾ ਮੈਂ ਤੁਹਾਨੂੰ ਉਸ ਚੰਦੇ ਦੇ ਵਿਖੇ, ਉਸ ਪੈਸੇ ਦੇ ਵਿਸੇ ਵਿਖੇ ਗੱਲ ਕਰਦਾ ਆ, ਉਸ ਧਨ ਦੇ ਬਾਰੇ ਵਿੱਚ ਗੱਲ ਕਰਦਾ ਆ ਜਿਹੜਾ ਤੁਸੀਂ ਸੰਤਾਂ ਦੀਆਂ ਜ਼ਰੂਰਤਾਂ ਦੇ ਲਈ ਕੱਢਣਾ ਆ। ਕਹਿੰਦਾ ਇਹ ਮੈਂ ਗਲਾਤੀਆ ਦੀਆਂ ਜਿਹੜੀਆਂ ਕਲੀਸਿਆ ਆ ਉਹਨਾਂ ਨੂੰ ਵੀ ਆਗਿਆ ਦਿੱਤੀ ਸੀ, ਤੇ ਹੁਣ ਇਹ ਮੈਂ ਤੁਹਾਨੂੰ ਵੀ ਕਹਿੰਦਾ ਤੁਸੀਂ ਵੀ ਇਦਾਂ ਹੀ ਕਰਿਆ ਕਰਿਓ ਵੀ ਹਰ ਹਫਤੇ ਦੇ ਪਹਿਲੇ ਦਿਨ, ਤੇ ਹਰ ਹਫਤੇ ਦਾ ਪਹਿਲਾ ਦਿਨ ਕਿਹੜਾ ਆ? ਸੰਡੇ, ਐਤਵਾਰ। ਤਾਂ ਕਹਿੰਦਾ ਹਰ ਹਫਤੇ ਦੇ ਪਹਿਲੇ ਦਿਨ ਤੁਹਾਡੇ ਵਿੱਚੋਂ ਹਰੇਕ ਆਪਣੀ ਔਕਾਤ ਅਨੁਸਾਰ ਵੱਖ ਕਰਕੇ ਆਪਣੇ ਕੋਲ ਰੱਖ ਛੱਡੇ, ਭਈ ਜਦ ਮੈਂ ਆਵਾਂ ਤਦ ਉਗਰਾਹੀ ਨਾ ਕਰਨੀ ਪਏ। ਤੁਸੀਂ ਪਹਿਲਾਂ ਹੀ ਉਹਨੂੰ ਵੱਖ ਕਰਕੇ ਰੱਖਣਾ ਆ। ਉਹਨੇ ਕਿਹਾ ਏਦਾਂ ਨਹੀਂ ਕਹਿੰਦਾ ਜਦੋਂ ਮੈਂ ਆਵਾਂ ਤੁਹਾਡੇ ਕੋਲ ਉਗਰਾਹੀ ਕਰਨ ਫਿਰ ਤੁਸੀਂ ਹੱਥ ਪੱਲੇ ਮਾਰਦੇ ਫਿਰੋ, ਉਹ ਇਹ ਤਾਂ ਸਾਡੇ ਫਲਾਨੇ ਥਾਂ ਇਸਤੇਮਾਲ ਹੋ ਗਿਆ, ਇਹ ਤਾਂ ਏਦਾਂ ਹੋ ਗਿਆ, ਇੱਥੇ ਰੱਖਿਆ ਹੋਣਾ, ਉੱਥੇ ਰੱਖਿਆ ਹੋਣਾ। ਪਰ ਪਹਿਲਾਂ ਹੀ ਕਹਿੰਦਾ ਤੁਸੀਂ ਉਹਨੂੰ ਸੈਪਰੇਟ ਕੀਤਾ ਹੋਵੇ ਜਿੰਨਾ ਤੁਸੀਂ ਕਰ ਸਕਦੇ ਹੋ, ਆਪਣੀ ਹਿੰਮਤ ਦੇ ਅਨੁਸਾਰ ਜਿੰਨਾ ਤੁਸੀਂ ਕਰ ਸਕਦੇ ਹੋ, ਉਹ ਪਹਿਲਾਂ ਹੀ ਸੈਪਰੇਟ ਕੀਤਾ ਹੋਣਾ ਚਾਹੀਦਾ ਆ। ਭਾਵ ਜੋ ਤੁਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਆਣ ਕੇ ਆਫਰਿੰਗ ਦੇਣੀ, ਕਿਉਂਕਿ ਉਦੋਂ ਇੱਦਾਂ ਦੀਆਂ ਚਰਚਿਸ ਨਹੀਂ ਸੀ, ਇੱਦਾਂ ਬਿਲਡਿੰਗ ਨਹੀਂ ਸੀ ਬੈਠਣ ਵਾਸਤੇ ਕਿ ਜਿੱਥੇ ਲੋਕੀ ਆਣ ਕੇ ਬੈਠਣ, ਕਿਉਂਕਿ ਉਦੋਂ ਦੇ ਰਾਜੇ ਜਿਹੜੇ ਆ ਉਹ ਅਲਾਓ ਨਹੀਂ ਕਰਦੇ ਸੀ। ਤਾਂ ਘਰਾਂ ਦੇ ਵਿੱਚ ਹੀ ਜਿਹੜੀ ਆ ਪਰਮੇਸ਼ਵਰ ਦੀ ਸਤਾਇਸ਼ ਹਮਦੋ ਸਨਾ ਕਰਨੀ ਪੈਂਦੀ ਸੀ, ਔਰ ਘਰਾਂ ਦੇ ਵਿੱਚ ਜਾਂ ਲੁਕ ਛੁਪ ਕੇ ਜਾਂ ਵੱਖਰੀਆਂ ਥਾਵਾਂ ਤੇ ਦੂਰ ਦਰਾਡੇ ਝੁੰਡ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਪਰਮੇਸ਼ਵਰ ਦੇ ਥਾਪਿਆਂ ਹੋਇਆਂ ਰਸੂਲਾਂ ਦੇ ਕੋਲੋਂ ਪਰਮੇਸ਼ਵਰ ਦੇ ਵਚਨ ਦੇ ਬਾਰੇ ਵਿੱਚ ਸਿੱਖਣਾ ਪੈਂਦਾ ਸੀ। ਪਰ ਹੁਣ ਤਾਂ ਆਪਾਂ ਨੂੰ ਪਰਮੇਸ਼ਵਰ ਨੇ ਸਮਾਂ ਬਖਸ਼ਿਆ, ਸਹੂਲਤ ਬਖਸ਼ੀ ਆ ਤੇ ਹੁਣ ਸਾਨੂੰ ਚਾਹੀਦਾ ਜੋ ਆਫਰਿੰਗ ਅਸੀਂ ਚਰਚ ਦੇ ਵਿੱਚ ਲਿਆ ਕੇ ਪਾਉਣੀ ਆ, ਉਹ ਪਹਿਲਾਂ ਹੀ ਆਪਾਂ ਘਰਾਂ ਤੋਂ ਹੀ ਵੱਖਰੀ ਕਰਕੇ ਰੱਖਣੀ ਆ। ਪਹਿਲਾਂ ਤੋਂ ਹੀ ਤੁਸੀਂ ਤਿਆਰ ਹੋਣੇ ਚਾਹੀਦੇ ਕਿ ਜਦੋਂ ਆਫਰਿੰਗ ਦੇ ਲਈ ਕਾਲ ਹੋਣੀ ਆ, ਜਦੋਂ ਆਫਰਿੰਗ ਦੇ ਲਈ ਬੋਲਿਆ ਜਾਣਾ, ਪ੍ਰਾਰਥਨਾ ਕੀਤੀ ਜਾਣੀ, ਝੱਟ ਦੇਣੀ ਤੁਸੀਂ ਉਸ ਆਫਰਿੰਗ ਨੂੰ ਆਪਣੇ ਹੱਥ ਵਿੱਚ ਲੈਣਾ, ਉਸ ਬਰਕਤ ਨੂੰ ਰਿਸੀਵ ਕਰਨਾ ਤੇ ਫਿਰ ਪਰਮੇਸ਼ਵਰ ਦੇ ਘਰ ਦੇ ਗੱਲੇ ਦੇ ਵਿੱਚ ਪਾ ਦੇਣਾ। ਹਾਲੇਲੂਇਆ। ਇਹ ਕਿਸੇ ਇਨਸਾਨ ਦੀ ਬਣਾਈ ਹੋਈ ਰੀਤ ਨਹੀਂ ਆ ਜਿਹੜੀ ਤੁਸੀਂ ਕਹੋ ਕਿ ਅੱਜ ਬਣਾਈ ਗਈ ਆ, ਕਿ ਇਹ ਕੋਈ ਲੇਟੈਸਟ ਚੀਜ਼ ਨਹੀਂ ਆ ਕਿ ਤੁਹਾਨੂੰ ਲੱਗੇ ਕਿ ਇਹ ਜੀ ਇਦਾਂ ਇਹ ਕਰਦੇ ਆ, ਪਰ ਇਦਾਂ ਵਚਨ ਦੇ ਵਿੱਚ ਆ, ਔਰ ਵਚਨ ਦੇ ਵਿੱਚ ਉਹੀ ਚੀਜ਼ਾਂ ਦਰਜ ਆ ਜਿਹੜੀਆਂ ਪਰਮੇਸ਼ਵਰ ਦੇ ਅਨੁਸਾਰ ਆ, ਪਰਮੇਸ਼ਵਰ ਜੀ ਦੀ ਇੱਛਾ ਦੇ ਅਨੁਸਾਰ ਆ। ਆਪਾਂ ਨੂੰ ਇਦਾਂ ਲੱਗਦਾ ਜਿੱਦਾਂ ਇਹ ਨਿਊ ਟੈਸਟਾਮੈਂਟ ਦੇ ਵਿੱਚ ਹੀ ਆ, ਪਰ ਤੁਹਾਨੂੰ ਪਤਾ ਇਹ ਉਤਪਤ ਦੀ ਕਿਤਾਬ ਤੋਂ ਹੀ ਸ਼ੁਰੂ ਆ। ਸਭ ਤੋਂ ਫਰਸਟ ਦਸਵੰਧ ਜਿਹੜਾ ਆ ਪਵਿੱਤਰ ਬਾਈਬਲ ਦੇ ਵਿੱਚ ਅਬਰਾਹਮ ਦੇ ਵੱਲੋਂ ਦਿੱਤਾ ਗਿਆ ਮਲਕ ਸਦਕ ਨੂੰ। ਲਿਖਿਆ ਸਾਰੀਆਂ ਚੀਜ਼ਾਂ ਦਾ ਦਸਵੰਧ ਉਹਨੇ ਦਿੱਤਾ। ਤਾਂ ਉਹ ਰੀਤ ਜੈਕਬ ਨੇ ਵੀ ਪੂਰੀ ਕੀਤੀ, ਨਹਿਮਾਇਆ ਨੇ ਵੀ ਪੂਰੀ ਕੀਤੀ, ਸਗੋਂ ਪਰਮੇਸ਼ਵਰ ਦਿਆਂ ਚੁਣਿਆ ਹੋਇਆਂ ਠਹਿਰਾਇਆ ਹੋਇਆਂ ਸਾਰਿਆਂ ਦਾਸਾਂ ਨੇ ਪੂਰੀ ਕੀਤੀ, ਔਰ ਨਿਊ ਟੈਸਟਾਮੈਂਟ ਦੇ ਵਿੱਚ ਉਹ ਪੂਰੀ ਕੀਤੀ ਗਈ ਤੇ ਸਾਨੂੰ ਗਾਂਹ ਪੂਰੀ ਕਰਨ ਦਾ ਹੁਕਮ ਦਿੱਤਾ ਗਿਆ। ਹਾਲੇਲੂਇਆ। ਅੱਜ ਆਪਾਂ ਅੱਗੇ ਵੀ ਦੇਖ ਲੈਂਦੇ ਆ ਦੂਜਾ ਕਰੰਥੀਆਂ। ਅੱਜ ਆਪਾਂ ਸਿਰਫ ਆਪਣੇ ਭਰਮ ਹੀ ਕੱਢਣੇ ਆ। ਪਤਾ ਤੁਹਾਨੂੰ ਆਲਰੇਡੀ ਆ, ਪਰ ਕੁਝ ਸ਼ੱਕ ਆ, ਕੁਝ ਭਰਮ ਆ। ਅੱਜ ਆਪਾਂ ਪਵਿੱਤਰ ਵਚਨ ਦੇ ਰਾਹੀਂ ਉਹਨਾਂ ਭਰਮਾਂ ਚੋਂ ਬਾਹਰ ਨਿਕਲਣਾ ਆ ਔਰ ਇਦਾਂ ਸਿੱਖ ਲੈਣਾ ਆ ਕਿ ਬਸ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਜੋ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਆ ਪੂਰਾ ਕਰਨਾ ਆ। ਹਾਲੇਲੂਇਆ। ਆਪਾਂ ਦੇਖਦੇ ਹਾਂ ਦੂਜਾ ਕੁਰਿੰਥੀਆਂ ਉਹਦਾ ਨੌਂ ਨੰਬਰ ਅਧਿਆਇ ਤੇ ਉਹਦੀ ਪੰਜ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ, ਦਸ ਤੱਕ ਆਪਾਂ ਪੜ੍ਹ ਲੈਣਾ ਆ। ਇੱਥੇ ਲਿਖਿਆ ਆ, ਇਸ ਕਾਰਨ ਮੈਂ ਭਰਾਵਾਂ ਦੇ ਅੱਗੇ ਇਹ ਬੇਨਤੀ ਕਰਨੀ ਉਚਿਤ ਸਮਝੀ ਜੋ ਉਹ ਪਹਿਲਾਂ ਤੁਹਾਡੇ ਕੋਲ ਜਾਣ ਅਤੇ ਤੁਹਾਡੇ ਉਸ ਦਾਨ ਨੂੰ ਜਿਹਦਾ ਅੱਗੋਂ ਹੀ ਤੁਸਾਂ ਬਚਨ ਦਿੱਤਾ ਹੋਇਆ ਹੈ ਅਗੇਤਾ ਹੀ ਤਿਆਰ ਕਰ ਰੱਖਣਾ, ਭਈ ਉਹ ਖੁੱਲ੍ਹ ਦਿਲੀ ਦੇ ਦਾਨ ਵਰਗਾ ਤਿਆਰ ਰਹੇ, ਨਾ ਬੱਦੋਗਰੀ ਦੇ ਦਾਨ ਵਰਗਾ। ਹਾਲੇਲੂਇਆ। ਬਹੁਤ ਸਾਰੇ ਲੋਕ ਇਦਾਂ ਕਹਿੰਦੇ ਕਿ ਵਚਨ ਦੇ ਵਿੱਚ ਲਿਖਿਆ ਆ ਤੁਸੀਂ ਆਪਣੀ ਔਕਾਤ ਦੇ ਅਨੁਸਾਰ ਦੇਣਾ ਆ, ਤੇ ਹੁਣ ਸਾਡੀ ਤੇ ਹਿੰਮਤ ਇੰਨੀ ਕੀ ਆ ਕਿ ਅਸੀਂ ਦਸ ਰੁਪਈਏ ਦੇ ਦਈਏ, ਅਸੀਂ ਇੱਕ ਰੁਪਿਆ ਦੇ ਦਈਏ।
ਪਰਮੇਸ਼ਵਰ ਦੇ ਘਰ ਵਿੱਚ ਤੁਹਾਡਾ ਇੱਕ ਵੀ ਬਹੁਤ ਮਾਇਨੇ ਰੱਖਦਾ, ਤੁਹਾਡੇ ਦਸ ਵੀ ਬਹੁਤ ਮਾਇਨੇ ਰੱਖਦੇ ਔਰ ਤੁਹਾਡੇ ਲੱਖਾਂ ਤੇ ਹਜ਼ਾਰਾਂ ਵੀ ਬਹੁਤ ਮਾਇਨੇ ਰੱਖਦੇ ਆ। ਪਰ ਡਿਪੈਂਡ ਕਰਦਾ ਕਿ ਤੁਹਾਡੇ ਕੋਲ ਕਿੰਨਾ ਆ। ਜੇ ਤੁਹਾਡੇ ਕੋਲੇ ਦਸ ਆ, ਤੁਸੀਂ ਉਹਦੇ ਵਿੱਚੋਂ ਇੱਕ ਦਿੱਤਾ, ਸੱਚੀ ਉਹ ਬਹੁਤ ਮਾਇਨੇ ਰੱਖਦਾ ਆ। ਪਰ ਜੇ ਤੁਹਾਡੇ ਕੋਲੇ ਸੌ ਆ, ਤੁਸੀਂ ਉਹਦੇ ਵਿੱਚੋਂ ਇੱਕ ਦਿੱਤਾ, ਫਿਰ ਮੇਰੇ ਖਿਆਲ ਇੰਨਾ ਵਧੀਆ ਨਹੀਂ ਜਾਂਦਾ। ਪਰ ਜੇ ਤੁਹਾਡੇ ਕੋਲੇ ਇੱਕ ਆ ਤੇ ਤੁਸੀਂ ਇੱਕ ਹੀ ਪਾ ਦਿੱਤਾ, ਤੁਸੀਂ ਉਸ ਧਨੀ ਨਾਲੋਂ ਵੱਧ ਦਾਨ ਪਾਇਆ ਜਿਹਨੇ ਇੱਕ ਲੱਖ ਰੁਪਈਆ ਆਪਣੇ ਦਸ ਕਰੋੜ ਦੇ ਵਿੱਚੋਂ ਕੱਢ ਕੇ ਦਿੱਤਾ। ਹਾਲੇਲੂਇਆ। ਡਿਪੈਂਡ ਕਰਦਾ ਤੁਹਾਡੇ ਕੋਲ ਕਿੰਨਾ ਆ। ਜੋ ਤੁਹਾਡੇ ਕੋਲ ਆ ਉਹਦੇ ਵਿੱਚੋਂ ਤੁਸੀਂ ਬੈਸਟ ਕੀ ਦੇ ਸਕਦੇ ਆ, ਉਹਦੇ ਅਨੁਸਾਰ ਤੁਹਾਡੇ ਦਾਨ ਦਾ ਜਿਹੜਾ ਆ ਉਹ ਲੇਖਾ ਹੁੰਦਾ ਆ। ਪਰ ਜਿੱਥੇ ਲਿਖਿਆ ਔਕਾਤ ਦੇ ਅਨੁਸਾਰ, ਉੱਥੇ ਉਸੇ ਹੀ ਪਰਮੇਸ਼ਵਰ ਦੇ ਦਾਸ ਨੇ ਫਿਰ ਕੀ ਕਿਹਾ ਆ? ਇੱਕ ਤਾਂ ਉਹਨੇ ਫਿਰ ਤੋਂ ਉਹੀ ਤਕੀਦ ਕੀਤੀ ਵੀ ਤੁਸੀਂ ਪਹਿਲਾਂ ਹੀ ਰੈਡੀ ਰਹੋ, ਪਹਿਲਾਂ ਹੀ ਵੱਖਰਾ ਕਰਕੇ ਰੱਖਿਓ ਕਿ ਸਾਨੂੰ ਜ਼ਿਆਦਾ ਇੰਤਜ਼ਾਰ ਨਾ ਕਰਨਾ ਪਵੇ। ਫਿਰ ਉਹਨੇ ਕਿਹਾ ਖੁੱਲ੍ਹ ਦਿਲੀ ਦੇ ਦਾਨ ਵਰਗਾ ਹੋਵੇ, ਖੁੱਲੇ ਦਿਲ ਦੇ ਨਾਲ ਹੋਵੇ ਉਹ ਦਾਨ। ਬਹੁਤ ਸਾਰੇ ਲੋਕ ਆ ਉਹ ਇਦਾਂ ਕਹਿੰਦੇ ਜਿਹੜਾ ਦਸਵੰਧ ਆ ਉਹ ਓਲਡ ਟੈਸਟਾਮੈਂਟ ਦੀ ਰੀਤ ਆ। ਚਲੋ ਆਪਾਂ ਫਰਜ਼ ਰੱਖ ਲਓ ਆਪਾਂ ਇਦਾਂ ਵੀ ਮੰਨ ਲਿਆ ਕਿ ਓਲਡ ਟੈਸਟਾਮੈਂਟ ਦੀ ਰੀਤ ਆ, ਪਰ ਤੁਹਾਨੂੰ ਪਤਾ ਨਿਊ ਟੈਸਟਾਮੈਂਟ ਦੀ ਰੀਤ ਕੀ ਆ? ਨਿਊ ਟੈਸਟਾਮੈਂਟ ਦੀ ਰੀਤ ਦਸਵੰਧ ਨਹੀਂ ਆ, ਦਸਵੰਧ ਤੋਂ ਕਿਤੇ ਹੀ ਵੱਧ ਆ। ਹਾਲੇਲੂਇਆ। ਜਦੋਂ ਨਿਊ ਟੈਸਟਾਮੈਂਟ ਦੇ ਵਿੱਚ ਆਪਾਂ ਆਉਂਦੇ ਆ, ਉਹ ਕਹਿੰਦਾ ਤੁਸੀਂ ਜਿੰਨਾ ਵੱਧ ਤੋਂ ਵੱਧ ਦੇ ਸਕਦੇ ਉਨਾ ਹੀ ਦੇ ਦਿਓ। ਉਹਨੇ ਤੁਹਾਨੂੰ ਦਸਵੰਧ ਨਾਲੋਂ ਵੱਧ ਦੇਣ ਦੇ ਲਈ ਕਿਹਾ ਨਿਊ ਟੈਸਟਾਮੈਂਟ ਦੇ ਵਿੱਚ। ਜਿਹੜੇ ਦਸਵੰਧ ਤੋਂ ਬਚਣਾ ਚਾਹੁੰਦੇ ਉਹਨਾਂ ਨੂੰ ਲੱਗਦਾ ਕਿ ਲੈ ਦਸਾਂ ਚੋਂ ਰੁਪਈਆ ਕੱਢਣਾ ਪੈਣਾ, ਸੌ ਚੋਂ ਦਸ ਕੱਢਣੇ ਪੈਣੇ, ਇਹ ਤਾਂ ਬਹੁਤ ਆ। ਤੇ ਨਿਊ ਟੈਸਟਾਮੈਂਟ ਵਿੱਚ ਤੇ ਦਸਵੰਧ ਦੇ ਬਾਰੇ ਵਿੱਚ ਨਹੀਂ ਦੱਸਿਆ ਗਿਆ, ਪਰ ਨਿਊ ਟੈਸਟਾਮੈਂਟ ਵਿੱਚ ਦੱਸਿਆ ਗਿਆ ਹੈ ਦਸਵੰਧ ਦੇ ਬਾਰੇ ਚ ਆਪਾਂ ਅੱਜ ਪੜ੍ਹ ਲੈਣਾ ਆ। ਪਰ ਨਿਊ ਟੈਸਟਾਮੈਂਟ ਦੇ ਵਿੱਚ ਜਿੱਥੇ ਗਿਵਿੰਗ ਦੇ ਬਾਰੇ ਚ ਦੱਸਿਆ ਗਿਆ ਆ, ਦੇਣ ਦੇ ਬਾਰੇ ਵਿੱਚ ਦੱਸਿਆ ਗਿਆ, ਉੱਥੇ ਕਹਿੰਦਾ ਖੁੱਲ੍ਹ ਦਿਲੀ ਨਾਲ ਦੇ ਦਿਓ। ਜੇ ਤੁਸੀਂ ਦਸਾਂ ਚੋਂ ਇੱਕ ਕੱਢਦੇ ਆ, ਕੋਈ ਇੰਨੀ ਖੁੱਲ੍ਹ ਦਿਲੀ ਨਹੀਂ ਦਿਖਦੀ। ਪਰ ਦਸਾਂ ਦੇ ਵਿੱਚੋਂ ਜੇ ਆਪਾਂ ਪੰਜ ਕੱਢ ਦਈਏ ਫੇਰ ਫੇਰ ਆ ਸਾਵਾਂ ਸਾਵਾਂ ਵੀ ਅੱਧੋ ਅੱਧ ਹੋ ਗਿਆ। ਪਰ ਜੇ ਦਸਾਂ ਚੋਂ ਅੱਠ ਕੱਢ ਦਈਏ ਤੇ ਖੁੱਲ੍ਹ ਦਿਲੀ ਦਿਖਦੀ ਕਿ ਨਹੀਂ ਦਿਖਦੀ? ਤਾਂ ਨਿਊ ਟੈਸਟਾਮੈਂਟ ਵਿੱਚ ਸਾਨੂੰ ਕਿਹਾ ਗਿਆ ਖੁੱਲ੍ਹ ਦਿਲੀ ਦੇ ਨਾਲ ਦੇ ਦਿਓ। ਹਾਲੇਲੂਇਆ।
ਸੋ ਇੱਥੇ ਕਹਿੰਦਾ ਬੱਦੋਗਿਰੀ ਨਾਲ ਵੀ ਨਾ ਹੋਵੇ, ਮਾੜੀ ਨੀਤ ਕਰਕੇ ਨਹੀਂ ਦੇਣਾ, ਫੇਰ ਉਹਦੇ ਉਹਦੇ ਬਦਲੇ ਵਿੱਚ ਤੁਹਾਨੂੰ ਕੋਈ ਰਿਵਾਰਡ ਨਹੀਂ ਮਿਲਣਾ, ਕਿਉਂਕਿ ਪਰਮੇਸ਼ਵਰ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਜੇ ਤੁਸੀਂ ਖੁੱਲ੍ਹ ਦਿਲੀ ਨਾਲ ਵੀ ਦੇ ਰਹੇ ਆ, ਇਸ ਲਈ ਨਹੀਂ ਲੈ ਨਿਊ ਟੈਸਟਾਮੈਂਟ ਦੇ ਵਿੱਚ ਤਾਂ ਲਿਖਿਆ ਖੁੱਲੇ ਦਿਲ ਨਾਲ, ਲੈ ਰੱਬਾ ਆ ਚੱਕ ਮੇਰੇ ਅੱਠ ਰੁਪਈਏ, ਤੂੰ ਖੁਸ਼ ਹੋ ਜਾ, ਮੇਰੀ ਕਿਹੜੀ ਗੱਲ ਆ, ਤੂੰ ਖੁੱਲ੍ਹ ਦਿਲੀ ਨਾਲ ਲੈ ਲੈ, ਤੂੰ ਵੀ ਕੀ ਜਾਣੇਗਾ ਮੈਂ ਤੈਨੂੰ ਖੁੱਲ੍ਹ ਦਿਲੀ ਨਾਲ ਦਿੱਤਾ। ਤਾਂ ਇਦਾਂ ਦਾ ਨਹੀਂ ਚਾਹੀਦਾ। ਖੁੱਲ੍ਹ ਦਿਲੀ ਦੇ ਨਾਲ ਤੇ ਖੁਸ਼ੀ ਦੇ ਨਾਲ, ਹੇ ਪਰਮੇਸ਼ਵਰ ਤੁਸੀਂ ਮੈਨੂੰ ਇੰਨੀ ਹਿੰਮਤ ਦਿੱਤੀ, ਇੰਨਾ ਬਲ ਦਿੱਤਾ, ਇੰਨੀ ਸੂਝ-ਬੂਝ ਦਿੱਤੀ ਕਿ ਮੈਂ ਕਮਾਈ ਕਰ ਸਕਾਂ, ਤਾਂ ਪ੍ਰਭੂ ਇਹ ਸਭ ਕੁਝ ਤੁਹਾਡਾ ਹੀ ਤੇ ਦਿੱਤਾ ਆ, ਤੇ ਜੇ ਮੈਂ ਤੁਹਾਡੇ ਦਿੱਤੇ ਦੇ ਵਿੱਚੋਂ ਤੁਹਾਡੇ ਹੀ ਘਰ ਦੇ ਵਿੱਚ ਤੁਹਾਡੇ ਕੰਮਾਂ ਲਈ ਯੋਗਦਾਨ ਪਾ ਦੇਵਾਂ ਤੇ ਮੈਂ ਕੋਈ ਅਹਿਸਾਨ ਨਹੀਂ ਕਰਦਾ। ਇਹ ਹੁੰਦਾ ਖੁੱਲ੍ਹ ਦਿਲੀ ਨਾਲ ਦੇਣਾ ਤੇ ਖੁਸ਼ ਦਿਲੀ ਦੇ ਨਾਲ ਦੇਣਾ। ਹਾਲੇਲੂਇਆ। ਕਈ ਵਾਰੀ ਆਪਾਂ ਕਹਿੰਦੇ ਲੈ ਚੱਕ ਤੈਨੂੰ ਠੰਡ ਪੈ ਜਾਵੇ, ਮਤਲਬ ਮੈਂ ਮੱਚ ਗਿਆ ਤੈਨੂੰ ਠੰਡ ਪੈ ਜਾਵੇ, ਤਾਂ ਉਹ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੁੰਦੀ। ਪਰਮੇਸ਼ਵਰ ਨੂੰ ਦੇਣਾ ਆ, ਤੁਹਾਨੂੰ ਠੰਡ ਪੈਣੀ ਚਾਹੀਦੀ ਆ ਦੇਣ ਦੇ ਬਾਅਦ ਵਿੱਚ। ਦੇਵੋ ਜਦੋਂ ਤੁਸੀਂ ਤੇ ਤੁਹਾਡੇ ਅੰਦਰ ਕੁਝ ਹੋਏ, ਤੁਹਾਨੂੰ ਆਨੰਦ ਆਏ ਕਿ ਹਾਂ ਅੱਜ ਮੈਂ ਪਰਮੇਸ਼ਵਰ ਦੇ ਘਰ ਵਿੱਚ ਦਿੱਤਾ, ਇਹ ਮੇਰੇ ਇਸ ਧਨ ਦੇ ਨਾਲ ਜੇ ਮੈਂ ਮੂੰਹ ਦੇ ਨਾਲ ਨਹੀਂ ਵਚਨ ਸੁਣਾ ਸਕਿਆ ਤਾਂ ਜਿਹੜੇ ਲੀਫਲੈਟਸ ਛਪਣੇ ਆ ਜਿਨ੍ਹਾਂ ਦੇ ਹੱਥਾਂ ਵਿੱਚ ਜਾਣਗੇ, ਕੋਈ ਨਹੀਂ ਮੇਰੇ ਵੱਲੋਂ ਵੀ ਹਿੱਸਾ ਪੈ ਗਿਆ। ਜਿਹੜਾ ਇੱਥੇ ਵਿਧਵਾ ਨੂੰ ਰਾਸ਼ਨ ਦਿੱਤਾ ਜਾਂਦਾ ਆ, ਕੁਛ ਯੋਗਦਾਨ ਮੇਰੇ ਵੱਲੋਂ ਵੀ ਪੈ ਜਾਊਗਾ। ਤਾਂ ਇਦਾਂ ਸੋਚ ਕੇ ਜਦੋਂ ਤੁਸੀਂ ਦਿੰਨੇ ਆ, ਤੁਸੀਂ ਆਨੰਦ ਨਾਲ ਭਰੋ, ਉਹ ਆ ਖੁਸ਼ੀ ਦੇ ਨਾਲ ਦੇਣਾ। ਹਾਲੇਲੂਇਆ। ਫਿਰ ਅੱਗੇ ਉਹ ਕਹਿੰਦਾ ਪਰ ਗੱਲ ਇਹ ਆ ਭਈ ਜਿਹੜਾ ਘੱਟ ਬੀਜਦਾ ਉਹ ਘੱਟ ਵੱਢੇਗਾ ਅਤੇ ਜਿਹੜਾ ਖੁੱਲੇ ਦਿਲ ਬੀਜਦਾ ਹੈ ਉਹ ਖੁੱਲੇ ਦਿਲ ਵੱਢੇਗਾ। ਹਾਲੇਲੂਇਆ। ਜਿਹੜਾ ਘੱਟ ਬੀਜਦਾ ਉਹ ਕੀ ਕਰੂਗਾ? ਘੱਟ ਵੱਢ ਲੂਗਾ, ਕਰਕੇ ਫਿਰ ਜੇ ਬੀ ਘੱਟ ਪਾਇਆ ਤੇ ਉੱਗ ਜ਼ਿਆਦਾ ਥੋੜੀ ਪੈਣਾ ਆ। ਏਦਾਂ ਥੋੜੀ ਵੀ ਤੁਸੀਂ ਇੱਕ ਗਮਲੇ ਵਿੱਚ ਬੀਜਿਆ ਤੇ ਦੂਜੇ ਵਿੱਚ ਤੁਸੀਂ ਕਹੋ ਲੈ ਆਪੇ ਹੀ ਉੱਗ ਪਿਆ। ਆਪੇ ਕੀ ਉੱਗਦਾ ਹੁੰਦਾ? ਘਾਹ ਫੂਸ ਤੇ ਜੰਗਲੀ ਬੂਟੀਆਂ। ਜਿਹੜੇ ਚੰਗੀ ਕਿਸਮ ਦੇ ਬੂਟੇ ਆ ਨਾ, ਉਹ ਹੱਥੀਂ ਲਿਆ ਕੇ ਲਾਉਣੇ ਪੈਂਦੇ ਆ, ਉਹ ਖਰੀਦਣੇ ਪੈਂਦੇ ਆ, ਉਹ ਲਾਉਣੇ ਪੈਂਦੇ ਆ, ਤੇ ਫਿਰ ਉਹਨਾਂ ਦੀ ਸਾਂਭ ਸੰਭਾਲ ਕਰਨੀ ਪੈਂਦੀ ਆ। ਕਈ ਵਾਰੀ ਆਪੇ ਫਲਦਾਰ ਬੂਟੇ ਉੱਗ ਪੈਂਦੇ ਆ, ਉਹਨਾਂ ਨੂੰ ਫਲ ਹੀ ਨਹੀਂ ਲੱਗਦਾ, ਜੇ ਲੱਗਦਾ ਤੇ ਬਹੁਤ ਛੋਟਾ ਛੋਟਾ ਲੱਗਦਾ।
ਇਦਾਂ ਹੁੰਦਾ ਕਿ ਨਹੀਂ ਹੁੰਦਾ? ਕਿੰਨੇ ਜਣਿਆਂ ਨੂੰ ਪਤਾ ਇਦਾਂ ਹੁੰਦਾ? ਜਿਹੜੇ ਆਪੇ ਉੱਗਦੇ ਉਹ ਬਾਹਲੇ ਫਲਦਾਰ ਨਹੀਂ ਹੁੰਦੇ। ਕਿੰਨੇ ਸਿਆਣੇ ਆ ਸਾਰੇ। ਪ੍ਰਭੂ ਦੀ ਵਡਿਆਈ ਹੋਵੇ। ਪ੍ਰਭੂ ਨੇ ਖੋਜੇਵਾਲ ਚਰਚ ਨੂੰ ਬੁੱਧਵਾਨਾਂ ਦੀ ਕਲੀਸਿਆ ਦਿੱਤੀ ਹੈ। ਹਾਲੇਲੂਇਆ। ਸੋ ਪ੍ਰਭੂ ਦੀ ਮਹਿਮਾ ਹੋਏ ਔਰ ਪ੍ਰਭੂ ਦਿਨੋਂ ਦਿਨ ਤੁਹਾਡੀ ਬੁੱਧ ਨੂੰ ਵਧਾਏ। ਜਿਹੜਾ ਘੱਟ ਬੀਜਦਾ ਆ ਉਹ ਘੱਟ ਵੱਢੂਗਾ, ਕਿਉਂਕਿ ਘੱਟ ਉੱਗੂਗਾ, ਤੇ ਜਿਹੜਾ ਖੁੱਲੇ ਦਿਲ ਬੀਜਦਾ ਆ ਉਹ ਖੁੱਲੇ ਦਿਲ ਵੱਢੇਗਾ। ਹਰੇਕ ਜਿਵੇਂ ਉਹਨੇ ਦਿਲ ਵਿੱਚ ਧਾਰਿਆ ਤਿਵੇਂ ਕਰੇ, ਰੰਜ ਨਾਲ ਦੇਣ ਵਾਲੇ ਨੂੰ, ਰੰਜ ਅਥਵਾ ਲਾਚਾਰੀ ਨਾਲ ਨਹੀਂ, ਕਿਉਂ ਜੋ ਪਰਮੇਸ਼ਵਰ ਖੁਸ਼ੀ ਨਾਲ ਦੇਣ ਵਾਲੇ ਨੂੰ ਪਿਆਰ ਕਰਦਾ ਹੈ। ਅਤੇ ਪਰਮੇਸ਼ਵਰ ਤੁਹਾਡੇ ਉੱਤੇ ਸਾਰੀ ਕਿਰਪਾ ਬਹੁਤੀ ਕਰ ਸਕਦਾ ਹੈ, ਭਈ ਹਰ ਪ੍ਰਕਾਰ ਨਾਲ ਸਦਾ ਸਭ ਕੁਝ ਤੁਹਾਡੇ ਕੋਲ ਹੋਵੇ, ਕਿ ਹਰ ਸ਼ੁਭ ਕਰਮ ਲਈ ਤੁਹਾਡੇ ਕੋਲ ਵਾਫਰ ਵੀ ਹੋਵੇ। ਹਾਲੇਲੂਇਆ। ਜਿਵੇਂ ਲਿਖਿਆ ਹੋਇਆ ਹੈ, ਉਹਨੇ ਖੰਡਾਇਆ, ਕੰਗਾਲਾਂ ਨੂੰ ਦਿੱਤਾ, ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਹੈ। ਅਤੇ ਜਿਹੜਾ ਬੀਜਣ ਵਾਲੇ ਨੂੰ ਬੀ ਅਰ ਖਾਣ ਲਈ ਰੋਟੀ ਦਿੰਦਾ ਹੈ, ਉਹ ਤੁਹਾਨੂੰ ਬੀਜਣ ਲਈ ਬੀ ਦੇਵੇਗਾ ਅਤੇ ਉਹਦਾ ਵਾਧਾ ਕਰੇਗਾ ਅਤੇ ਤੁਹਾਡੇ ਧਰਮ ਦੇ ਫਲ ਨੂੰ ਵਧਾਵੇਗਾ। ਹਾਲੇਲੂਇਆ। ਹੁਣ ਇੱਥੇ ਆਪਾਂ ਇੱਕ ਵੰਡਰਫੁਲ ਚੀਜ਼ ਦੇਖਦੇ ਹਾਂ। ਇੱਕ ਤੇ ਆਪਾਂ ਪਹਿਲਾਂ ਸਿੱਖਿਆ ਕਿ ਆਪਾਂ ਨਾਰਾਜ਼ਗੀ ਨਾਲ ਨਹੀਂ ਦੇਣਾ, ਲਾਚਾਰ ਹੋ ਕੇ ਨਹੀਂ ਦੇਣਾ, ਪਰ ਜਿੱਦਾਂ ਮਨ ਵਿੱਚ ਧਾਰਿਆ ਆ ਖੁਸ਼ੀ ਨਾਲ ਦੇਣਾ, ਕਿਉਂਕਿ ਪਰਮੇਸ਼ਵਰ ਨੂੰ ਖੁਸ਼ੀ ਵਾਲੀ ਭੇਟਾ ਪਸੰਦ ਆ ਔਰ ਖੁਸ਼ੀ ਨਾਲ ਦੇਣ ਵਾਲਿਆਂ ਨੂੰ ਪਰਮੇਸ਼ਵਰ ਜੀ ਪ੍ਰੇਮ ਕਰਦੇ ਆ। ਅਤੇ ਕਹਿੰਦਾ ਪਰਮੇਸ਼ਵਰ ਤੁਹਾਡੇ ਉੱਤੇ ਸਾਰੀ ਕਿਰਪਾ ਬਹੁਤ ਕਰ ਸਕਦਾ ਆ, ਹਰ ਪ੍ਰਕਾਰ ਨਾਲ ਸਦਾ ਹੀ ਤੁਹਾਡੇ ਕੋਲ ਚੰਗੇ ਕੰਮਾਂ ਦੇ ਲਈ ਹੋਵੇ ਤੇ ਸਗੋਂ ਬਹੁਤ ਹੋਵੇ। ਹਾਲੇਲੂਇਆ। ਜਦੋਂ ਆਪਾਂ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਪਰਮੇਸ਼ਵਰ ਜੀ ਦੇ ਕੰਮਾਂ ਦੇ ਲਈ ਦਿੰਦੇ ਆ ਔਰ ਖੁੱਲ੍ਹ ਦਿਲੀ ਦੇ ਨਾਲ ਦਿੰਦੇ ਤੇ ਖੁਸ਼ੀ ਦੇ ਨਾਲ ਦਿੰਦੇ ਆ, ਤਾਂ ਫਿਰ ਵਚਨ ਦੇ ਵਿੱਚ ਲਿਖਿਆ ਆ ਪਰਮੇਸ਼ਵਰ ਸਾਡੇ ਉੱਤੇ ਇਦਾਂ ਕਿਰਪਾ ਕਰਦੇ ਆ ਵੀ ਸਾਡੇ ਕੋਲ ਸਾਰੇ ਹੀ ਚੰਗੇ ਕੰਮ ਕਰਨ ਦੇ ਲਈ ਧਨ ਆਲਵੇਜ਼ ਅਵੇਲੇਬਲ ਹੋਊਗਾ, ਸਗੋਂ ਐਕਸਟਰਾ ਹੋਊਗਾ। ਹਾਲੇਲੂਇਆ। ਅੱਜ ਆਪਾਂ ਬ੍ਰਦਰ ਅਨਿਲ ਚਾਵਲਾ ਦੀ ਗਵਾਹੀ ਸੁਣੀ ਸੀਗੀ। ਕਿੰਨਿਆਂ ਨੂੰ ਯਾਦ ਆ ਉਹ ਕਾਹਦੀ ਸੀਗੀ? ਕਾਹਦੀ ਸੀਗੀ? ਉੱਚੀ ਬੋਲਿਓ। ਹਾਂਜੀ, ਮਕਾਨ ਦੀ ਸੀਗੀ। ਕਿ ਉਹਨਾਂ ਨੇ ਪਰਮੇਸ਼ਵਰ ਦੇ ਅੱਗੇ ਵਿਸ਼ਾ ਰੱਖਿਆ ਔਰ ਉਹਨਾਂ ਨੇ, ਤੁਹਾਨੂੰ ਪਤਾ ਉਹਨਾਂ ਨੇ ਬਹੁਤ ਵਾਰੀ ਕੰਟਰੀਬਿਊਟ ਕੀਤਾ ਹੈ ਚਰਚ ਦੇ ਵਿੱਚ, ਪਰ ਜਿੱਦਾਂ ਵਚਨ 'ਚ ਲਿਖਿਆ ਜੇ ਤੂੰ ਸੱਜੇ ਨਾਲ ਦੇਵੇਂ ਤਾਂ ਖੱਬੇ ਨੂੰ ਪਤਾ ਨਾ ਲੱਗੇ, ਇਸ ਲਈ ਉਹਨਾਂ ਨੇ ਆਪਣੀ ਟੈਸਟੀਮਨੀ ਵਿੱਚ ਆਪਣੀ ਕੰਟਰੀਬਿਊਸ਼ਨ ਦਾ ਜ਼ਿਕਰ ਨਹੀਂ ਕੀਤਾ ਕਿ ਉਹ ਕਿੰਨਾ ਕੰਟਰੀਬਿਊਟ ਕਰਦੇ ਆ ਚਰਚ ਨੂੰ।
ਸੱਚੀ ਉਹ ਪਰਮੇਸ਼ਵਰ ਦੇ ਹਰ ਕੰਮ ਦੇ ਲਈ ਆਲਵੇਜ਼ ਰੈਡੀ ਰਹਿੰਦੇ ਆ। ਪ੍ਰਭੂ ਉਹਨਾਂ ਨੂੰ ਬਹੁਤ ਬਰਕਤ ਦੇਵੇ, ਸਗੋਂ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਰਕਤ ਦੇਵੇ। ਪਰ ਆਪਾਂ ਟੈਸਟੀਮਨੀ ਸੁਣੀ ਕਿ ਉਹਨਾਂ ਨੇ ਪਲਾਟ ਜਿਹੜਾ ਸੀਗਾ ਉਹਦੀ ਰਜਿਸਟਰੀ ਦੀ ਪ੍ਰੋਬਲਮ ਸੀਗੀ, ਪ੍ਰਭੂ ਨੇ ਉਹਨਾਂ ਨੂੰ ਪਲਾਟ ਦਿੱਤਾ, ਬਿਲਡ ਕਰਨ ਦੇ ਲਈ ਪੈਸਾ ਦਿੱਤਾ, ਔਰ ਬਿਲਡ ਕਰਨ ਦੇ ਬਾਅਦ ਦੇ ਵਿੱਚ ਉਹਨਾਂ ਕੋਲ ਪੈਸਾ ਪਿੱਛੇ ਵੀ ਬਰਕਤ ਦੇ ਰੂਪ ਦੇ ਵਿੱਚ ਬਚ ਗਿਆ। ਹਾਲੇਲੂਇਆ। ਵਚਨ ਦੇ ਨਾਲ ਮੇਲ ਖਾਂਦੀ ਆ ਗਵਾਹੀ ਕਿ ਨਹੀਂ ਖਾਂਦੀ? ਕਿਉਂਕਿ ਪਰਮੇਸ਼ਵਰ ਆਪਣੇ ਵਚਨ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਤਾਂ ਇੱਥੇ ਲਿਖਿਆ ਆ, ਕਹਿੰਦਾ ਹਰ ਪ੍ਰਕਾਰ ਨਾਲ ਸਦਾ ਸਭ ਕੁਝ ਤੁਹਾਡੇ ਕੋਲ ਹੋਵੇ ਔਰ ਹਰ ਸ਼ੁਭ ਕੰਮ ਕਰਨ ਲਈ ਤੁਹਾਡੇ ਕੋਲ ਵਾਫਰ ਵੀ ਹੋਵੇ, ਐਕਸਟਰਾ ਵੀ ਹੋਵੇ ਤੁਹਾਡੇ ਕੋਲ। ਜਿੱਦਾਂ ਕਹਿੰਦਾ ਲਿਖਿਆ ਆ ਵੀ ਉਹਨੇ ਖੰਡਾਇਆ ਤੇ ਕੰਗਾਲਾਂ ਨੂੰ ਦਿੱਤਾ, ਜਿਨ੍ਹਾਂ ਕੋਲ ਨਹੀਂ ਸੀ ਉਹਨਾਂ ਨੂੰ ਵੀ ਪਰਮੇਸ਼ਵਰ ਨੇ ਦਿੱਤਾ ਆ। ਸਗੋਂ ਉਹਨਾਂ ਨੇ ਵੀ ਦਿੱਤਾ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਦਿੱਤਾ, ਉਹਨਾਂ ਨੇ ਵੀ ਜ਼ਰੂਰਤਮੰਦਾਂ ਨੂੰ ਦਿੱਤਾ। ਹਾਲੇਲੂਇਆ। ਜਿਹੜਾ ਜ਼ਰੂਰਤਮੰਦ ਨੂੰ ਦਿੰਦਾ ਆ, ਜਿਹੜਾ ਵੰਡਦਾ ਆ, ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਆ। ਤੇ ਜਿਹੜਾ ਬੀਜਣ ਵਾਲੇ ਨੂੰ ਬੀਜ ਔਰ ਖਾਣ ਵਾਲੇ ਨੂੰ ਰੋਟੀ ਦਿੰਦਾ ਆ, ਕਹਿੰਦਾ ਉਹ ਤੁਹਾਨੂੰ ਵੀ ਬੀਜਣ ਦੇ ਲਈ ਬੀਜ ਦੇਵੇਗਾ। ਹਾਲੇਲੂਇਆ। ਹੁਣ ਇਮਾਨਦਾਰੀ ਦੇ ਨਾਲ ਦੱਸਿਓ, ਪਿਛਲੀ ਵਾਰੀ ਕਿੰਨਿਆਂ ਨੇ ਪੈਕੇਟ ਲਏ ਸੀਗੇ ਜਿਹੜੇ ਆਫਰਿੰਗ ਦੇ ਲਈ ਖੁਦਾ ਦੇ ਦਾਸ ਦੇ ਵੱਲੋਂ ਅਗਵਾਈ ਕੀਤੀ ਗਈ ਸੀਗੀ? ਪੰਜਾਬੀ ਦੇ ਵਿੱਚ ਮੈਂ ਪਾਸਟਰ ਕਹਿੰਦੇ ਪੰਜਾਬੀ ਚ ਦੱਸ ਦੋ, ਜਿਹੜੇ ਲਿਫਾਫੇ ਤੁਹਾਨੂੰ ਦਿੱਤੇ ਗਏ ਸੀ ਛੋਟੇ ਜਿਹੇ ਸੰਤਰੀ ਰੰਗ ਦੇ, ਉਹ ਕਿੰਨੇ ਜਣਿਆਂ ਨੇ ਲਏ ਸੀ ਜਿਹੜਾ ਪੱਚੀ ਸੌ ਦੀ ਭੇਟਾ ਪਾਉਣ ਦੇ ਲਈ ਕਿਹਾ ਗਿਆ ਸੀਗਾ? Okay, thank you so much. Office ਦੇ ਵਿੱਚੋਂ ਕਮੇਟੀ ਦੇ ਵੱਲੋਂ ਦੱਸਿਆ ਗਿਆ ਕਿ ਬਹੁਤ ਸਾਰੇ ਲੋਕਾਂ ਨੇ ਖਾਲੀ ਲਿਫਾਫੇ ਆਫਰਿੰਗ ਬਾਕਸ ਦੇ ਵਿੱਚ ਪਾ ਦਿੱਤੇ ਤੇ ਬਹੁਤ ਸਾਰੇ ਲੋਕਾਂ ਨੇ ਕੁਝ ਬਹੁਤ ਥੋੜਾ ਜਿਹਾ, ਮੈਂ ਉਹਨੂੰ ਆਪਣੇ ਸ਼ਬਦਾਂ
ਹੈਲੋ, ਪ੍ਰੇਜ਼ the ਲਾਰਡ, ਪ੍ਰਭੂ ਦੀ ਮਹਿਮਾ ਹੋਵੇ। ਇੱਕ ਵਾਰ ਫਿਰ ਅਸੀਂ ਤੁਹਾਨੂੰ ਖਾਸ ਜਾਣਕਾਰੀ ਦੇਣਾ ਚਾਹੁੰਦੇ।
ਜਾਂ ਗਿਣਿਆ ਜਾਏ ਤਾਂ ਬਹੁਤ ਥੋੜਾ ਜਿਹਾ, ਜੋ ਹੁਕਮ ਲਾਇਆ ਗਿਆ ਸੀ ਉਹਦੇ ਅਨੁਸਾਰ ਨਹੀਂ ਸੀ, ਉਸ ਤੋਂ ਕਿਤੇ ਹੀ ਘੱਟ, ਉਹਦੇ ਦਸਵੰਧ ਤੋਂ ਵੀ ਘੱਟ, ਮਤਲਬ ਪੱਚੀ ਸੌ ਦੇ ਦਸਵੰਧ ਤੋਂ ਵੀ ਘੱਟ ਉਹਨਾਂ ਲਿਫਾਫਿਆਂ ਵਿੱਚ ਪਾ ਕੇ ਆਫਰਿੰਗ ਬਾਕਸ ਦੇ ਵਿੱਚ ਪਾ ਦਿੱਤਾ। ਭੇਟਾ ਵਾਲੇ ਜਿਹੜੇ ਆ ਬਕਸੇ ਲੱਗੇ ਦਾਨ ਵਾਲੇ, ਦਾਨ ਪਾਤਰਾਂ ਦੇ ਵਿੱਚ ਪਾ ਦਿੱਤਾ। ਦੇਖੋ, ਜਿਹੜਾ ਖੁਦਾਵੰਦ ਖੁਦਾ ਪਰਮੇਸ਼ਵਰ ਹੈ ਨਾ, ਉਹਦੇ ਘਰ ਵਿੱਚ ਕਦੀ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋ ਸਕਦੀ ਹੈ, ਯਾਦ ਰੱਖੋ, ਕਦੀ ਨਹੀਂ।
ਤੁਸੀਂ ਦੇ ਰਹੇ ਆ ਤਾਂ ਵੀ, ਜਦੋਂ ਤੁਸੀਂ ਨਹੀਂ ਦੇ ਰਹੇ ਤਾਂ ਵੀ ਉਹਦੇ ਘਰ ਵਿੱਚ ਕਦੀ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋ ਸਕਦੀ, ਕਿਉਂਕਿ ਜਿੱਥੇ ਪਰਮੇਸ਼ਵਰ ਆਪ ਮੌਜੂਦ ਆ ਨਾ, ਉੱਥੇ ਬਰਕਤ ਉਹਦੇ ਨਾਲ ਹੀ ਆ। ਹਾਲੇਲੂਇਆ। ਪਰ ਕਈ ਵਾਰੀ, ਸਗੋਂ ਅਕਸਰ ਹੀ, ਤੇ ਪਵਿੱਤਰ ਬਾਈਬਲ ਦੇ ਵਿੱਚ ਕੁਝ ਸਿਧਾਂਤ ਸਾਨੂੰ ਦਿੱਤੇ ਗਏ ਆ ਜਿਹੜੇ ਇਸ ਲਈ ਨਹੀਂ ਆ ਕਿ ਪਰਮੇਸ਼ਵਰ ਦੀ ਬਰਕਤ ਵਧੇ, ਕਿਉਂਕਿ ਪਰਮੇਸ਼ਵਰ ਤਾਂ ਬਰਕਤ ਦੇਣ ਵਾਲਾ ਪਰਮੇਸ਼ਵਰ ਆ, ਪਰ ਉਹ ਸਿਧਾਂਤ, ਉਹ ਕਾਨੂੰਨ, ਉਹ ਹੁਕਮਨਾਮੇ ਇਸ ਲਈ ਆ ਕਿ ਅਸੀਂ ਬਲੈਸ ਹੋਈਏ, ਤੁਸੀਂ ਬਲੈਸ ਹੋਵੋ, ਸਾਡੀਆਂ ਬਰਕਤਾਂ ਵਧਣ। ਹਾਲੇਲੂਇਆ। ਸਾਨੂੰ ਰਾਹ ਦਿੱਤਾ ਜਾਂਦਾ ਹੈ ਪਰਮੇਸ਼ਵਰ ਦੇ ਵਚਨ ਦੇ ਦੁਆਰਾ। ਔਰ ਪ੍ਰਭੂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਕੋਈ ਰਸਤਾ ਦੱਸਦੇ ਆ ਕਿ ਤੁਸੀਂ ਇਸ ਰਸਤੇ ਤੇ ਤੁਰੋ ਤੇ ਫਿਰ ਤੁਹਾਡੇ ਲਈ ਫਲਾਨਾ ਕੰਮ ਹੋ ਜਾਊਗਾ। ਹਾਲੇਲੂਇਆ। ਜਦੋਂ ਜਿਹੜੇ ਭੈਣਾਂ ਭਰਾਵਾਂ ਨੇ ਖਾਲੀ ਪਾ ਦਿੱਤੇ ਜਾਂ ਜੋ ਹੁਕਮ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਤੁਹਾਨੂੰ ਦਿੱਤਾ ਗਿਆ ਉਹਦੇ ਅਨੁਸਾਰ ਨਹੀਂ ਪਾਇਆ, ਪਰ ਥੋੜਾ ਜਿਹਾ ਜੋ ਕੁਝ ਵੀ ਉਹਨਾਂ ਦੇ ਮਨ ਚ ਆਇਆ ਉਹਨਾਂ ਨੇ ਪਾ ਕੇ ਪਾ ਦਿੱਤਾ, ਉਹਨਾਂ ਨੇ ਆਪਣੀ ਗਰੀਬੀ ਨੂੰ ਡਿਕਲੇਅਰ ਕਰ ਦਿੱਤਾ। ਉਹਨਾਂ ਨੇ ਆਪਣੀਆਂ ਹੱਦਾਂ ਨੂੰ ਬੰਨ ਲਿਆ ਔਰ ਉਹਨਾਂ ਨੇ ਮਿੱਥ ਲਿਆ ਕਿ ਅਸੀਂ ਐਦੋਂ ਨਹੀਂ ਵੱਧ ਸਕਦੇ, ਇਹਦੋਂ ਵੱਧ ਅਸੀਂ ਲਿਫਾਫੇ 'ਚ ਨਹੀਂ ਪਾ ਸਕਦੇ, ਸਾਡੀ ਔਕਾਤ ਇੰਨੀ ਆ। ਵਚਨ 'ਚ ਕੀ ਲਿਖਿਆ? ਔਕਾਤ ਦੇ ਅਨੁਸਾਰ ਦੇਵੇ। ਇਹੀ ਪੜ੍ਹਿਆ ਨਾ ਆਪਾਂ। ਤੁਸੀਂ ਡਿਕਲੇਅਰ ਕਰ ਲਈ ਆਪਦੀ ਔਕਾਤ ਕਿ ਸਾਡੀ ਔਕਾਤ ਦਸ ਰੁਪਏ ਪਾਉਣ ਦੀ ਆ ਜਾਂ ਖਾਲੀ ਲਿਫਾਫਾ ਪਾਉਣ ਦੀ ਆ। ਪਰ ਵਚਨ ਕੀ ਦੱਸਦਾ? ਕਹਿੰਦਾ ਜਿਹੜਾ ਖਾਣ ਵਾਲੇ ਨੂੰ ਰੋਟੀ ਦਿੰਦਾ, ਬੀਜਣ ਵਾਲੇ ਨੂੰ ਬੀਜ ਦਿੰਦਾ, ਉਹ ਤੁਹਾਨੂੰ ਵੀ ਦਊਗਾ। ਵਚਨ 'ਚ ਕੀ ਲਿਖਿਆ? ਮੰਗੋ ਤੇ ਤੁਹਾਨੂੰ। ਲੂਕਾ ਛੇ ਦੀ ਅਠੱਤੀ ਜਿਹੜੀ ਘਰੇ ਪੜ੍ਹਿਓ, ਉੱਥੇ ਲਿਖਿਆ ਆ ਵੀ ਦਿਓ ਤੇ ਤੁਹਾਨੂੰ ਦਿੱਤਾ ਜਾਊਗਾ, ਤੇ ਜਿਹੜੇ ਨਾਪ ਦੇ ਨਾਲ ਮਿਣ ਕੇ ਤੁਸੀਂ ਦਓਗੇ ਉਦਾਂ ਹੀ ਤੁਹਾਡੇ ਲਈ ਮਿਣਿਆ ਜਾਊਗਾ। ਜੇ ਥੋੜਾ ਤੇ ਥੋੜਾ, ਜੇ ਤੁਸੀਂ ਬਹੁਤਾ ਪਾਉਂਗੇ ਤੇ ਤੁਹਾਨੂੰ ਵੀ ਡੁੱਲਦਾ ਡੁੱਲਦਾ ਉਛਲਦਾ ਹੋਇਆ ਹੀ ਮਿਲੂਗਾ। ਜਦੋਂ ਤੁਸੀਂ ਉਹ ਲਿਫਾਫੇ ਲਏ ਸੀ, ਤੁਹਾਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਸੀ। ਆਪਾਂ ਪੜ੍ਹ ਲੈਂਦੇ ਕਹਾਵਤਾਂ ਦੀ ਕਿਤਾਬ, ਉਹਦਾ ਅਠਾਈ ਨੰਬਰ ਅਧਿਆਇ, ਉਹਦੀ ਬਾਈ ਨੰਬਰ ਪੰਕਤੀ ਆਪਾਂ ਪੜ੍ਹ ਲੈਂਦੇ ਹਾਂ। ਕਹਿੰਦਾ ਲੋਭੀ ਮਨੁੱਖ ਕਾਹਲੀ ਨਾਲ ਧਨ ਦਾ ਪਿੱਛਾ ਕਰਦਾ ਹੈ ਅਤੇ ਨਹੀਂ ਜਾਣਦਾ ਭਈ ਗਰੀਬੀ ਉਹਦੇ ਉੱਤੇ ਆ ਪਵੇਗੀ। ਕਈ ਵਾਰੀ ਅਸੀਂ ਲੋਭੀ ਹੋ ਜਾਂਦੇ ਆ ਕਿ ਹੁਣ ਪੱਚੀ ਸੌ ਪਾਵਾਂਗੇ, ਇੰਨੀ ਕੁ ਤਾਂ ਮੇਰੀ ਸੈਲਰੀ ਆ, ਤਨਖਾਹ ਮੇਰੀ ਇੰਨੀ ਕੁ ਆ, ਇੰਨੀ ਕੁ ਸਾਡੀ ਆਮਦਨ ਆ, ਇੰਨੇ ਮੇਰੇ ਖਰਚੇ ਆ, ਜੇ ਮੈਂ ਪੱਚੀ ਸੌ ਰੁਪਈਆ ਪਾ ਦਿੱਤਾ ਫਿਰ ਮੇਰਾ ਦੁੱਧ ਦਾ ਬਿੱਲ ਦੇਣ ਵਾਲਾ ਰਹਿ ਜਾਣਾ ਜਾਂ ਮੇਰੇ ਨਿਆਣਿਆਂ ਦੀ ਸਕੂਲ ਦੀ ਫੀਸ ਦੇਣ ਵਾਲੀ ਰਹਿ ਜਾਣੀ। ਅਸੀਂ ਆਪਣੀ ਸਕੀਮ ਦੇ ਨਾਲ ਚੱਲ ਕੇ ਤੇ ਪੈਸੇ ਦੇ ਪਿੱਛੇ ਨੂੰ ਚੱਲ ਕੇ ਕਿ ਮੇਰਾ ਕਿਸੇ ਤਰ੍ਹਾਂ ਪੈਸਾ ਬਚ ਜਾਏ, ਤੇ ਆਪਾਂ ਕਾਹਲੀ ਦੇ ਨਾਲ ਕੀ ਕਰਦੇ ਆ, ਖਾਲੀ ਪਾ ਦੋ ਜਾਂ ਥੋੜਾ ਪਾ ਦੋ। ਦੇਖੋ, ਅੱਜ ਮੈਂ ਤੁਹਾਨੂੰ ਇਹ ਨਹੀਂ ਕਹਿ ਰਹੀ ਕਿ ਤੁਸੀਂ ਜੋ ਅਸੀਂ ਕਹਿੰਦੇ ਉਹ ਕਰੋ, ਪਰ ਅੱਜ ਤੁਹਾਨੂੰ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਸਿਰਫ ਇਹ ਦੱਸਿਆ ਜਾ ਰਿਹਾ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਬਰਕਤ ਲੈਣ ਦੇ ਬਾਰੇ ਵਿੱਚ ਕਿੱਦਾਂ ਸਿਖਾਉਂਦਾ ਹੈ। ਕਿੰਨਿਆਂ ਦੀ ਇੱਛਾ ਹੈ ਵੀ ਅਸੀਂ ਧਨੀ ਹੋ ਜਾਈਏ? ਇਹ ਤਾਂ ਸਾਰਿਆਂ ਦੀ ਇੱਛਾ ਆ, ਸਮੇਤ ਮੇਰੇ ਵੀ। ਹਾਲੇਲੂਇਆ, ਪ੍ਰਭੂ ਦੀ ਵਡਿਆਈ ਹੋਵੇ। ਤਾਂ ਸਾਨੂੰ ਕੀ ਕਰਨਾ ਚਾਹੀਦਾ ਸੀਗਾ? ਜਾਂ ਜਿਨ੍ਹਾਂ ਨੇ ਅੱਜ ਲਏ ਆ ਉਹ ਵੀ ਸੁਣ ਲੈਣ ਧਿਆਨ ਦੇ ਨਾਲ, ਤੇ ਜਿਨ੍ਹਾਂ ਨੇ ਪਹਿਲਾਂ ਖਾਲੀ ਪਾ ਦਿੱਤੇ ਆ, ਅੱਜ ਮੈਂ ਉਹਨਾਂ ਨੂੰ ਕਹਿੰਦੀ ਵਾਪਸ ਦੁਬਾਰਾ ਲਿਫਾਫੇ ਲਿਓ। ਤੁਸੀਂ ਉਹ ਲਿਫਾਫੇ ਲੈ ਲਓ, ਜਿੱਥੇ ਵੀ ਤੁਸੀਂ ਪ੍ਰਾਰਥਨਾ ਕਰਦੇ ਨਾ ਉਸ ਜਗ੍ਹਾ ਤੇ ਰੱਖ ਲਓ ਉਹਨਾਂ ਨੂੰ, ਔਰ ਫਿਰ ਮੰਗੋ ਪਰਮੇਸ਼ਵਰ ਦੇ ਕੋਲੋਂ ਕਿ ਪ੍ਰਭੂ, ਇਹ ਤੁਹਾਡੇ ਘਰ ਦੇ ਵਿੱਚੋਂ ਮੈਨੂੰ ਹੁਕਮ ਮਿਲਿਆ, ਤੁਹਾਡੇ ਦਾਸ ਦੇ ਰਾਹੀਂ, ਤੁਹਾਡੇ ਚੁਣੇ ਹੋਏ ਦੇ ਰਾਹੀਂ, ਜਿਹਨੂੰ ਤੁਹਾਡੇ ਪਾਕ ਰੂਹ ਨੇ ਅਗਵਾਈ ਕੀਤੀ, ਪ੍ਰਭੂ ਹੁਣ ਮੈਨੂੰ ਦਿਓ ਕਿ ਮੈਂ ਇਹ ਲਿਫਾਫਾ ਭਰ ਕੇ ਉੱਥੇ ਪਾਵਾਂ ਜੋ ਤੁਸੀਂ ਮੈਨੂੰ ਹੁਕਮ ਦਿੱਤਾ ਆ। ਕਾਹਲੀ ਨਹੀਂ ਕਰਨੀ। ਜਦ ਤੁਹਾਨੂੰ ਸਟੇਜ ਤੋਂ ਹੁਕਮ, ਤੁਹਾਨੂੰ ਇਦਾਂ ਥੋੜੀ ਕਿਹਾ ਗਿਆ ਸੀ ਅੱਜ ਦੀ ਅੱਜ ਪਾਓ, ਨਹੀਂ ਤੇ ਤੁਹਾਡੇ ਗਲ 'ਚ ਗੂਠ ਦਿੱਤਾ ਆ। ਕਿਹਾ ਸੀ ਪਾਸਟਰ ਜੀ ਨੇ ਜਾਂ ਕਿਸੇ ਵੋਲੰਟੀਅਰ ਨੇ ਤੁਹਾਨੂੰ ਕਿਹਾ ਹੋਏ, ਕਿਸੇ ਕਿਸੇ ਐਲਡਰ ਨੇ ਕਿਹਾ ਹੋਏ? ਕਿਸੇ ਨੇ ਨਹੀਂ ਕਿਹਾ। ਪਰ ਸਟੇਜ ਤੋਂ ਕੀ ਕਿਹਾ ਗਿਆ ਸੀ? ਛੇ ਸੱਤ ਹਫ਼ਤਿਆਂ ਦਾ ਸਮਾਂ ਆ ਤੁਹਾਡੇ ਕੋਲ। ਤੁਸੀਂ ਇੰਨੇ ਕਾਹਲੇ ਆ, ਤੁਸੀਂ ਛੇ ਸੱਤ ਹਫ਼ਤੇ ਵੀ ਵੇਟ ਨਹੀਂ ਕੀਤੀ, ਇੰਤਜ਼ਾਰ ਹੀ ਨਹੀਂ ਕੀਤਾ। ਐਟਲੀਸਟ ਤੁਸੀਂ ਛੇ ਸੱਤ ਹਫ਼ਤੇ ਤਾਂ ਪ੍ਰਾਰਥਨਾ ਕਰੋ ਉਸ ਲਿਫਾਫੇ ਨੂੰ ਰੱਖ ਕੇ। ਜੇ ਤੁਹਾਡੇ ਕੋਲ ਆ ਅੱਜ ਹੀ, ਤੁਸੀਂ ਅੱਜ ਹੀ ਉਹਨੂੰ ਭਰੋ, ਹੁਕਮ ਪੂਰਾ ਕਰੋ, ਉਨੀ ਛੇਤੀ ਆਪਣੀ ਬਰਕਤ ਨੂੰ ਲੈ ਲਵੋ। ਪਰ ਅਗਰ ਤੁਹਾਡੇ ਕੋਲ ਨਹੀਂ ਆ, ਇਹਦਾ ਮਤਲਬ ਇਹ ਨਹੀਂ ਆ ਕਿ ਪਰਮੇਸ਼ਵਰ ਜੀ ਨੂੰ ਨਹੀਂ ਪਤਾ ਕਿ ਤੁਹਾਡੇ ਕੋਲ ਹੈ ਨਹੀਂ ਆ। ਪ੍ਰਭੂ ਜੀ ਨੂੰ ਆਲਰੇਡੀ ਪਤਾ ਆ ਕਿ ਤੁਹਾਡੀ ਜੇਬ ਵਿੱਚ ਕੀ ਆ, ਕਿੰਨਾ ਆ, ਤੁਸੀਂ ਕੀ ਕਰਨਾ, ਕਿੰਨਾ ਕਰ ਸਕਦੇ ਆ। ਪ੍ਰਭੂ ਨੂੰ ਸਭ ਪਤਾ ਆ।
ਪਰ ਸਾਨੂੰ ਵੀ ਤਾਂ ਕੁਝ ਕਰਨ ਦੀ ਜ਼ਰੂਰਤ ਹੈ ਕਿ ਨਹੀਂ? ਮੈਂ ਆਲਵੇਜ਼ ਇਦਾਂ ਕਹਿੰਦੀ ਹੁੰਦੀ, ਸਾਰੇ ਕੰਮ ਪਰਮੇਸ਼ਵਰ ਜੀ ਨੇ ਕਰਨੇ ਆ, ਇੱਕ ਹੀ ਤਾਂ ਕੰਮ ਅਸੀਂ ਕਰਨਾ ਆ ਕਿ ਅਸੀਂ ਪ੍ਰਾਰਥਨਾ ਤਾਂ ਕਰ ਲਈਏ। ਪ੍ਰਾਰਥਨਾ ਕਰਨਾ ਤੇ ਸਾਡਾ ਕੰਮ ਆ ਨਾ। ਤਾਂ ਜਿਹੜਾ ਲਫਾਫਾ ਤੁਸੀਂ ਲਿਆ ਆ, ਤੁਸੀਂ ਉਹਨੂੰ ਆਪਣੇ ਹੱਥ ਵਿੱਚ ਲੈ ਕੇ ਪ੍ਰਾਰਥਨਾ ਕਰੋ ਕਿ ਪ੍ਰਭੂ ਮੈਨੂੰ ਇਸ ਕਾਬਿਲ ਬਣਾਓ, ਮੇਰੀ ਔਕਾਤ ਇਸ ਕਾਬਿਲ ਹੋਏ ਕਿ ਜੋ ਹੁਕਮ ਦਿੱਤਾ ਗਿਆ ਸਗੋਂ ਉਹ ਤੇ ਧੰਨਵਾਦ ਦੀ ਐਕਸਟਰਾ ਭੇਟਾ ਇਹਦੇ ਵਿੱਚ ਪਾ ਕੇ ਮੈਂ ਤੁਹਾਡੀ ਹਜ਼ੂਰੀ 'ਚ ਪਹੁੰਚਾਂ। ਹਾਲੇਲੂਇਆ। ਔਰ ਜਦੋਂ ਤੁਸੀਂ ਇਦਾਂ ਕਰੋਗੇ, ਮੈਂ ਕਹਿੰਦੀ ਅੱਜ ਜਿੰਨੇ ਵੀ ਤੁਸੀਂ ਲਿਫਾਫੇ ਲੈ ਕੇ ਜਾਓਗੇ, ਕੋਈ ਵੀ ਅਧੂਰਾ ਵਾਪਸ ਨਹੀਂ ਆਊਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ। ਬਸ ਤੁਸੀਂ ਉਹਨਾਂ ਨੂੰ ਰੱਖਣਾ ਆ, ਪ੍ਰਾਰਥਨਾ ਕਰਨੀ ਆ ਔਰ ਪ੍ਰਭੂ ਨੇ ਤੁਹਾਨੂੰ ਦੇਣਾ ਹੈ। ਹਾਲੇਲੂਇਆ। ਔਰ ਜਦੋਂ ਪ੍ਰਭੂ ਤੁਹਾਨੂੰ ਦੇਣ ਤੇ ਫਿਰ ਤੁਸੀਂ ਪਹਿਲ ਦੇਣੀ ਆ ਪਰਮੇਸ਼ਵਰ ਦੇ ਕੰਮ ਦੇ ਲਈ। ਕਈ ਵਾਰੀ ਤੁਹਾਨੂੰ ਕਿਧਰੋਂ ਗਿਫਟ ਮਿਲਦੀ ਆ, ਫਿਰ ਅਸੀਂ ਉਹਨੂੰ ਹੋਰ ਕਿਤੇ ਯੂਜ਼ ਕਰ ਲੈਂਦੇ ਆ, ਲਿਫਾਫਾ ਫੇਰ ਖਾਲੀ ਆ, ਦਸਵੰਧ ਪਾਉਣ ਦੇ ਲਈ, ਭੇਟਾ ਪਾਉਣ ਦੇ ਲਈ ਫਿਰ ਤੋਂ ਨਹੀਂ ਰੱਖਿਆ ਕੁਛ। ਐਤਵਾਰ ਨੂੰ ਫੇਰ ਦੇਖਦੇ ਆ, ਪਰਸ ਫੋਲਦੇ ਆ, ਲੈ ਤਾਂ ਮੇਰੀ ਟਿਕਟ ਲਾਉਣ ਜੋਗਾ ਆ। ਪਰ ਤੁਸੀਂ ਯਾਦ ਕਰੋ ਪੂਰੇ ਹਫਤੇ ਵਿੱਚ ਤੁਹਾਨੂੰ ਕਿੰਨੀ ਵਾਰੀ ਪਰਮੇਸ਼ਵਰ ਨੇ ਬਲੈਸ ਕੀਤਾ। ਜੇ ਤੁਸੀਂ ਪਹਿਲ ਪਰਮੇਸ਼ਵਰ ਨੂੰ ਦਿਓਗੇ ਤਾਂ ਹਮੇਸ਼ਾ ਤੁਹਾਡੇ ਕੰਮਾਂ ਵਿੱਚ ਪਹਿਲ ਪਰਮੇਸ਼ਵਰ ਦੀ ਹੋਵੇਗੀ। ਹਾਲੇਲੂਇਆ। ਸਗੋਂ ਮੈਂ ਤੁਹਾਨੂੰ ਕਹਿੰਦੀ ਬਹੁਤ ਸਾਰੇ ਲੋਕ ਆ, ਉਹ ਆਣ ਕੇ ਇੱਕ ਸਾਡੇ ਕੋਲੇ ਏਦਾਂ ਸ਼ਿਕਵਾ ਜਿਹਾ ਕਰਦੇ ਰਹਿੰਦੇ, ਜਿੱਦਾਂ ਉਹਨਾਂ ਨੂੰ ਪਰਮੇਸ਼ਵਰ ਨਾਲ ਗਿਲਾ ਹੋਏ ਕਿ ਅਸੀਂ ਜੀ ਇੰਨੇ ਚਿਰ ਤੋਂ ਪ੍ਰਭੂ ਦੇ ਨਾਲ ਜੁੜੇ ਆ, ਟਾਈਮ ਸਿਰ ਨਹੀਂ ਸਾਨੂੰ ਕੁਛ ਵੀ ਮਿਲਦਾ, ਟਾਈਮ ਸਿਰ ਸਾਡੇ ਨਿਆਣਿਆਂ ਦੇ ਰਿਸ਼ਤੇ ਨਹੀਂ ਹੋਣ ਡੇ, ਟਾਈਮ ਸਿਰ ਸਾਡੇ ਵੀਜ਼ੇ ਨਹੀਂ ਲੱਗਣ ਡੇ, ਟਾਈਮ ਸਿਰ ਸਾਡਾ ਫਲਾਨਾ ਕੰਮ ਨਹੀਂ ਹੋਇਆ, ਅਸੀਂ ਡਿਲੇ ਦੇ ਵਿੱਚ ਆ, ਅਸੀਂ ਲੇਟ ਦੇ ਵਿੱਚ ਆ, ਅਸੀਂ ਪਿਛੜੇ ਹੋਏ ਆ, ਪਿੱਛੇ ਪਏ ਆ। ਕਿੰਨੇ ਜਣੇ ਚਾਹੁੰਦੇ ਉਹਨਾਂ ਨੂੰ ਬਰਕਤ ਟਾਈਮ ਤੋਂ ਪਹਿਲਾਂ ਮਿਲੇ? ਸੱਚ ਸੱਚ ਬੋਲ ਦਿਓ। ਬਸ ਇੰਨੇ ਕੁ ਜਾਣੇ ਹੀ ਚਾਹੁੰਦੇ ਆ। ਪ੍ਰਭੂ ਜਿੰਨਿਆਂ ਨੇ ਹੱਥ ਖੜੇ ਕੀਤੇ ਇਹਨਾਂ ਨੂੰ ਪਹਿਲਾਂ ਮਿਲ ਜੇ ਪ੍ਰਭੂ ਯਿਸੂ ਦੇ ਨਾਮ 'ਚ। ਹੁਣ ਹੌਲੀ ਹੌਲੀ ਸਾਰਿਆਂ ਨੇ ਕਰ ਦੇਣੇ ਆ। ਦੇਖੋ, ਅਗਰ ਟਾਈਮ ਤੋਂ ਪਹਿਲਾਂ ਬਰਕਤ ਲੈਣੀ ਆ ਤੇ ਟਾਈਮ ਤੋਂ ਪਹਿਲਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬਹਿਣਾ ਸਿੱਖੋ। ਹਾਲੇਲੂਇਆ। ਜੇ ਤੁਸੀਂ ਚਾਹੁੰਦੇ ਆ ਕਿ ਤੁਹਾਨੂੰ ਜ਼ਰੂਰਤ ਆ ਦਸ ਵਜੇ, ਤੁਹਾਨੂੰ ਜ਼ਰੂਰਤ ਆ ਦਸ ਤਰੀਕ ਨੂੰ ਤੁਹਾਡੀ ਰਜਿਸਟਰੀ ਹੋਣੀ ਆ, ਤੇ ਤੁਹਾਨੂੰ ਜ਼ਰੂਰਤ ਆ ਕਿ ਦਸ ਤਰੀਕ ਨੂੰ ਮੇਰੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਹੋਏ ਔਰ ਮੇਰੇ ਸਾਰੇ ਕੰਮ ਪੂਰੇ ਹੋ ਜਾਣ ਦਸ ਤਰੀਕ ਨੂੰ, ਦਸ ਵਜੇ ਤੱਕ ਮੇਰੇ ਪੈਸੇ ਦਾ ਇੰਤਜ਼ਾਮ ਹੋ ਜਾਏ, ਦਸ ਵਜੇ ਤੱਕ ਮੇਰੇ ਨਾਲ ਖਲੋਣ ਵਾਲੇ ਬੰਦਿਆਂ ਦਾ ਇੰਤਜ਼ਾਮ ਹੋ ਜਾਵੇ। ਮਤਲਬ ਤੁਸੀਂ ਟਾਈਮ ਤੇ ਚਾਹੁੰਦੇ ਆ ਕਿ ਸਾਰਾ ਕੁਝ ਹੋ ਜਾਵੇ, ਸਗੋਂ ਨੌ ਵਜੇ ਸਾਰਾ ਕੁਝ ਪੂਰਾ ਹੋਵੇ ਤੇ ਦਸ ਵਜੇ ਕੰਮ ਜਿਹੜਾ ਆ ਫਿਨਿਸ਼ ਹੋ ਜਾਵੇ। ਤੇ ਤੁਸੀਂ ਵੀ ਜੇ ਚਰਚ ਦੇ ਵਿੱਚ ਅਨਾਉਂਸ ਕੀਤਾ ਜਾਂਦਾ ਨਾ ਦਸ ਵਜੇ ਪਹੁੰਚੋ, ਤੁਸੀਂ ਵੀ ਨੌ ਵਜੇ ਆ ਕੇ ਬਹਿਣਾ ਸ਼ੁਰੂ ਕਰੋ, ਤੁਹਾਡੇ ਕੰਮ ਵੀ ਨੌ ਵਜੇ ਨੌ ਤਰੀਕ ਨੂੰ ਹੋਣੇ ਸ਼ੁਰੂ ਹੋ ਜਾਣਗੇ।